ਭਾਰਤ ਅਤੇ ਪਾਕਿਸਤਾਨ ਵਿਚਕਾਰ ਹੋਏ ਟਕਰਾਅ ਤੋਂ ਬਾਅਦ ਪਾਕਿਸਤਾਨੀ ਜੁਮਲੇਬਾਜ਼ ਕਲਾਕਾਰ ਇਫਤਿਖਾਰ ਵੱਲੋਂ ਲਗਾਤਾਰ ਪਹਿਲਾਂ ਭਾਰਤੀ ਫੌਜ ਬਾਰੇ ਅਤੇ ਉਸ ਤੋਂ ਬਾਅਦ ਹੁਣ ਪੰਜਾਬੀ ਫਿਲਮ ਇੰਡਸਟਰੀ ਦੇ ਬਾਰੇ ਜ਼ਹਿਰ ਉਗਲਿਆ ਜਾ ਰਿਹਾ ਹੈ। ਇੱਕ ਤੋਂ ਬਾਅਦ ਇੱਕ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਹੱਦ ਤਾਂ ਉਸ ਸਮੇਂ ਪਾਰ ਹੋ ਗਈ ਜਦੋਂ ਇਫਤਿਖਾਰ ਠਾਕੁਰ ਇਸ ਗੱਲ ਦਾ ਦਾਅਵਾ ਕਰਨ ਲੱਗਾ ਕਿ ਉਸ ਨੂੰ ਫਿਲਮਾਂ ਦੇ ਵਿੱਚ ਲਏ ਬਿਨਾਂ ਕੋਈ ਵੀ ਭਾਰਤੀ ਪੰਜਾਬੀ ਫਿਲਮ ਨਹੀਂ ਚੱਲਦੀ। ਇੱਥੋਂ ਤੱਕ ਕਿ ਉਸ ਵੱਲੋਂ ਹੀ ਫਿਲਮਾਂ ਦੀਆਂ ਕਹਾਣੀਆਂ ਲਿਖੀਆਂ ਜਾਂਦੀਆਂ ਨੇ ਅਤੇ ਕਾਮੇਡੀ ਡਾਇਲੋਗ ਵੀ ਲਿਖੇ ਜਾਂਦੇ ਨੇ। ਇਸ ਦੇ ਉੱਪਰ ਹੁਣ ਮਸ਼ਹੂਰ ਪੰਜਾਬੀ ਫਿਲਮ ਚੱਲ ਮੇਰਾ ਪੁੱਤ ਦੇ ਕਹਾਣੀਕਾਰ ਲੇਖਕ ਰਾਕੇਸ਼ ਧਵਨ ਦਾ ਰਿਐਕਸ਼ਨ ਸਾਹਮਣੇ ਆਇਆ। ਰਾਕੇਸ਼ ਧਵਨ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਛੋਟਾ ਜਿਹਾ ਵੀਡੀਓ ਸ਼ੇਅਰ ਕੀਤਾ ਗਿਆ ਹੈ ਅਤੇ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਹੈ। ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ ਰਾਕੇਸ਼ ਧਵਨ ਨੇ ਵੀਡੀਓ ਮੈਸੇਜ ਦੇ ਰਾਹੀਂ ਇਫਤਿਖਾਰ ਠਾਕੁਰ ਨੂੰ ਕੀ ਜਵਾਬ ਦਿੱਤਾ।
ਠਾਕਰ ਮੇਰਾ ਪੁੱਤ, ਠੰਡਾ ਰਹਿ। ਸੱਚ ਵੀ ਬੋਲਿਆ ਕਰੋ, ਹਾਜੀ ਸਾਹਿਬ ਹਾਜੀ ਸਾਹਿਬ ਕਹਾਉਂਦੇ ਹੋ, ਸੱਚ ਵੀ ਬੋਲਿਆ ਕਰੋ। ਤੇ ਜੇ ਆਪਾਂ ਸੱਚ ਬੋਲਤਾ ਤੇ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਹੈ ਲਾਹੌਰ 'ਚ? ਔਕਾਤ ਮੇਰੋ।
ਇਸ ਦੇ ਨਾਲ ਹੀ ਰਾਕੇਸ਼ ਧਵਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਪੋਸਟ ਵੀ ਸਾਂਝੀ ਕੀਤੀ, ਜਿਸ ਦੇ ਵਿੱਚ ਉਹ ਲਿਖਦੇ ਨੇ, ਇਫਤਿਖਾਰ ਠਾਕੁਰ, ਤੇਰੇ ਸਿਰ ਦੇ ਉੱਤੇ ਤੇਰਾ ਘਰ ਨਹੀਂ ਚੱਲਦਾ, ਪੰਜਾਬੀ ਸਿਨੇਮਾ ਸੁਆਹ ਚੱਲਣਾ। ਗੱਲ ਤੇਰੀ ਇਸ ਚਵਲ ਮਾਰਨ ਤੋਂ ਪਹਿਲਾਂ ਅਸੀਂ ਫਿਲਮ ਬਣਾ ਚੁੱਕੇ ਸੀ, ਇਸ ਕਰਕੇ ਰਿਲੀਜ਼ ਕਰਨੀ ਪੈਣੀ ਹੈ, ਕਿਉਂਕਿ ਪ੍ਰੋਡਿਊਸਰ ਦਾ ਕੀ ਕਸੂਰ ਹੈ ਜਿਸ ਨੇ ਇੰਨਾ ਪੈਸਾ ਲਗਾਇਆ। ਇਹ ਖੱਚ ਤੂੰ ਸ਼ੂਟ ਦੇ ਦੌਰਾਨ ਯਾਨੀ ਕਿ ਸੈੱਟ ਦੇ ਉੱਤੇ ਮਾਰੀ ਹੁੰਦੀ ਤਾਂ ਪੁੱਤਰ ਤੇਰਾ ਮੂੰਹ ਕਾਲਾ ਕਰਕੇ ਜਹਾਜ਼ ਦੇ ਉੱਤੇ ਚੜ੍ਹਾ ਦੇਣਾ ਸੀ। ਤੂੰ ਤੇ ਤੇਰੀ ਡਰਾਮਾ ਕੌਮ ਨੇ ਵਲਗਰ ਕਾਮੇਡੀ ਤੋਂ ਇਲਾਵਾ ਜ਼ਿੰਦਗੀ ਦੇ ਵਿੱਚ ਕੀਤਾ ਕੀ ਹੈ? ਚੱਲ ਮੇਰਾ ਪੁੱਤ ਫਿਲਮ ਨੇ ਤੁਹਾਨੂੰ ਫੈਮਿਲੀ ਆਡੀਅੰਸ ਦਿੱਤੀ। ਉਹ ਚਬਲ ਜ਼ਮਾਨੇ ਦਿਆ, ਤੁਹਾਨੂੰ ਤੁਹਾਡੇ ਲੋਕ ਹੀ ਆਪਣੀ ਫਿਲਮਾਂ ਦੇ ਵਿੱਚ ਨਹੀਂ ਲੈਂਦੇ। ਆਹ ਟੀਵੀ ਸ਼ੋਅ, ਇਹ ਇੰਟਰਵਿਊ ਜੋ ਤੁਸੀਂ ਚਾਰ ਪੰਜ ਸਾਲਾਂ ਤੋਂ ਕਰ ਰਹੇ ਹੋ, ਸਭ ਚੱਲ ਮੇਰਾ ਪੁੱਤ ਦੀ ਦੇਣ ਹੈ। ਨਹੀਂ ਤਾਂ ਹਰ ਸੱਚਾ ਮੁਸਲਮਾਨ ਤੁਹਾਨੂੰ ਹਰਾਮ ਸਮਝਦਾ ਸੀ ਅਤੇ ਤੁਹਾਡੇ ਕੰਮ ਨੂੰ ਵੀ। ਤੇਰੀ ਸਿਰਫ ਉਹੀ ਫਿਲਮ ਚੱਲੀ ਹੈ ਜੋ ਤੂੰ ਮੇਰੇ ਨਾਲ ਕੀਤੀ ਹੈ, ਹੋਰ ਜਿੰਨੀਆਂ ਵੀ ਫਿਲਮਾਂ ਕੀਤੀਆਂ ਸਭ ਫਲੋਪ ਗਈਆਂ ਨੇ। ਮੈਂ ਤੇਰੇ ਉਹ ਝੂਠੇ ਕਿੱਸੇ ਦੱਸਤੇ ਦਰਸ਼ਕਾਂ ਨੂੰ ਜੋ ਤੂੰ ਸੈੱਟ ਦੇ ਉੱਤੇ ਸੁਣਾਉਂਦਾ ਸੀ, ਤਾਂ ਤੇਰੀ ਆਪਣੀ ਆਵਾਮ ਨੇ ਤੈਨੂੰ ਛਿੱਤਰ ਫੇਰਨੇ ਆ। ਕੰਮ ਕੀ ਬੰਦ ਹੋਇਆ, ਤੂੰ ਪਾਗਲ ਹੋ ਗਿਆ। ਉਹਨਾਂ ਇੱਕ ਹੋਰ ਪਾਕਿਸਤਾਨੀ ਐਕਟਰ ਨਾਸਿਰ ਨੂੰ ਲਿਖਿਆ ਕਿ ਸਮਝਾਓ ਇਸ ਨੂੰ, ਉਮਰ ਦੇ ਨਾਲ ਅਕਲ ਆਂਦੀ ਹੈ ਤੇ ਇਸ ਨੂੰ ਅੱਜ ਤੱਕ ਨਹੀਂ ਆਈ, ਉਮਰ ਜਾਣ ਵਾਲੀ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਹੀ ਉਹ ਪਹਿਲੀ ਪੰਜਾਬੀ ਫਿਲਮ ਸੀ ਜਿਸ ਦੇ ਵਿੱਚ ਇਫਤਿਖਾਰ ਠਾਕੁਰ ਨੂੰ ਪਹਿਲੀ ਵਾਰ ਕਾਸਟ ਕੀਤਾ ਗਿਆ ਸੀ। ਇਸ ਤੋਂ ਬਾਅਦ ਇਫਤਿਖਾਰ ਠਾਕੁਰ ਨੇ ਕਈ ਹੋਰ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਪਰ ਉਹਨਾਂ ਦੇ ਵਿੱਚੋਂ ਕੋਈ ਵੀ ਖਾਸ ਨਹੀਂ ਚੱਲੀ। ਹੁਣ ਚੱਲ ਮੇਰਾ ਪੁੱਤ ਦੇ ਚੌਥੇ ਭਾਗ ਦੇ ਵਿੱਚ, ਜਿਸ ਦਾ ਕਿ ਸ਼ੂਟ ਪਹਿਲਾਂ ਹੀ ਪੂਰਾ ਹੋ ਚੁੱਕਿਆ, ਉਸ ਦੇ ਵਿੱਚ ਇੱਕ ਵਾਰ ਫੇਰ ਤੋਂ ਇਫਤਿਖਾਰ ਠਾਕੁਰ ਦੇਖਣ ਨੂੰ ਮਿਲਣਗੇ। ਇਸ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਇਹ ਉਸ ਸਮੇਂ ਸ਼ੁਰੂ ਹੋਇਆ ਜਦੋਂ ਭਾਰਤ ਅਤੇ ਪਾਕਿਸਤਾਨ ਵਿੱਚ ਟਕਰਾਅ ਚੱਲ ਰਿਹਾ ਸੀ ਅਤੇ ਇਫਤਿਖਾਰ ਠਾਕੁਰ ਨੇ ਇੱਕ ਪਾਕਿਸਤਾਨੀ ਟੀਵੀ ਸ਼ੋਅ ਦੇ ਵਿੱਚ ਜਾ ਕੇ ਭਾਰਤੀ ਜਵਾਨਾਂ ਦੇ ਲਈ ਮਾੜੀ ਟਿੱਪਣੀ ਕੀਤੀ ਅਤੇ ਲਲਕਾਰਿਆ, ਜਿਸ ਤੋਂ ਬਾਅਦ ਕਈ ਪੰਜਾਬੀ ਕਲਾਕਾਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ। ਆਪਣੇ ਦੇਸ਼ ਪ੍ਰਤੀ ਪ੍ਰੇਮ ਮਾੜੀ ਗੱਲ ਨਹੀਂ, ਪਰ ਇਸ ਤਰ੍ਹਾਂ ਦੀ ਟਿੱਪਣੀ ਕਰਨ ਤੋਂ ਗੁਰੇਜ਼ ਕੀਤਾ ਜਾ ਸਕਦਾ ਸੀ।
ਬਤੌਰ ਕਲਾਕਾਰ ਜੋ ਸਭ ਦੇ ਸਾਂਝੇ ਹੁੰਦੇ ਨੇ, ਉਹਨਾਂ ਨੂੰ ਅਮਨ ਸ਼ਾਂਤੀ ਦਾ ਸੰਦੇਸ਼ ਦੇਣਾ ਚਾਹੀਦਾ ਹੈ, ਅਜਿਹਾ ਕਈ ਪੰਜਾਬੀ ਐਕਟਰਸ ਨੇ ਕਿਹਾ। ਜਿਸ ਤੋਂ ਬਾਅਦ ਇਫ਼ਤਿਖਾਰ ਠਾਕੁਰ ਫੇਰ ਨਹੀਂ ਰੁਕਿਆ ਅਤੇ ਇੱਕ ਤੋਂ ਬਾਅਦ ਇੱਕ ਇੰਟਰਵਿਊ ਦੇ ਵਿੱਚ ਪੰਜਾਬੀ ਕਲਾਕਾਰਾਂ ਬਾਰੇ ਮੰਦਾ ਬੋਲਣਾ ਸ਼ੁਰੂ ਕਰ ਦਿੱਤਾ ਅਤੇ ਪੰਜਾਬੀ ਮੀਡੀਆ ਬਾਰੇ ਵੀ ਗਲਤ ਟਿੱਪਣੀਆਂ ਕੀਤੀਆਂ। ਇਸ ਤੋਂ ਬਾਅਦ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਸ ਦਾ ਬਾਈਕਾਟ ਕਰਨ ਦੀ ਗੱਲ ਸ਼ੁਰੂ ਹੋ ਗਈ। ਇਫ਼ਤਿਖਾਰ ਠਾਕੁਰ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਸ ਤੋਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲਦੀਆਂ ਅਤੇ ਇਹ ਕੀ ਬਾਈਕਾਟ ਕਰਨਗੇ, ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਵੀ ਭਾਰਤੀ ਪੰਜਾਬੀ ਫਿਲਮਾਂ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਕਈ ਪੰਜਾਬੀ ਕਲਾਕਾਰ ਪਾਕਿਸਤਾਨ ਜਾ ਕੇ ਵੀ ਆਏ ਨੇ, ਪਰ ਫਿਲਹਾਲ ਦੀ ਘੜੀ ਹਾਲਾਤਾਂ ਦੇ ਮੱਦੇਨਜ਼ਰ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਦੀਆਂ ਫਿਲਮਾਂ ਅਤੇ ਨਾਟਕ ਬੈਨ ਕਰ ਦਿੱਤੇ ਗਏ ਨੇ। Bureau report, Hamdard T V.